ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਨਦੀਪ ਸਿੰਘ। ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਵਿੱਚ। ਕਈ ਦਿਨ ਹੋ ਗਏ ਮੈਂ ਵੀਡੀਓ ਨਹੀਂ ਪਾਈ ਤੇ ਬਲੌਗ ਨਹੀਂ ਪਾਏ। ਮੈਂ ਥੋੜਾ ਸੀਗਾ ਪਿੰਡ ਵਿੱਚ ਬੀਜੀ ਤੇ ਪਿੰਡ ਵਿੱਚ ਚੱਲ ਰਹੇ ਸੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਅਖੰਡ ਪਾਠ ਸਾਹਿਬ ਦੇ ਜਾਪ ਤੇ ਸੁਖਮਨੀ ਸਾਹਿਬ ਦੇ ਜਾਪ, ਤੇ ਉਹ ਲਾਈਵ ਪ੍ਰੋਗਰਾਮ ਤੁਸੀਂ ਸਾਡੇ ਚੈਨਲ ਤੇ ਕਰ ਪਿੰਡ ਪੱਲੀ ਉੱਚੀ ਚੈਨਲ ਤੇ ਦੇਖ ਸਕਦੇ ਆ ਜੀ। YouTube ਤੇ ਪਿੰਡ ਪੱਲੀ ਉੱਚੀ ਲਾਈਵ, ਪਿੰਡ ਪ- YouTube ਤੇ ਜਾ ਕੇ ਸਰਚ ਵਿੱਚ ਪਿੰਡ ਪੱਲੀ ਉੱਚੀ ਲਾਈਵ ਭਰੋ ਤੇ ਉੱਥੇ ਪੀਲੇ ਰੰਗ ਦਾ ਲੋਗੋ ਆਣਾ ਤੇ ਉਹਨੂੰ ਖੋਲ ਕੇ ਓਪਨ ਕਰਕੇ ਚੈਨਲ ਨੂੰ ਤੇ ਉੱਥੇ ਵਿੱਚ ਸਾਡੇ ਲਾਈਵ ਪਏ ਹੋਣੇ ਆ, ਤੁਸੀਂ ਉਹ ਦੇਖ ਸਕਦੇ ਆ। ਜਿਹਦੇ ਕਰਕੇ ਅਸੀਂ ਦੋ ਤਿੰਨ ਦਿਨਾਂ ਤੋਂ ਵੀਡੀਓ ਨਹੀਂ ਪਾਈ ਤੇ ਅਸੀਂ ਲਾਈਵ ਕਰਦੇ ਆ ਤੇ ਤਾਂ ਕਰਕੇ ਅਸੀਂ ਲੇਟ ਹੋ ਗਏ। ਤੇ ਅੱਜ ਅਸੀਂ ਚੱਲੇ ਆ ਜੀ ਸ਼ਹਿਰ ਨੂੰ, ਬੰਗਿਆਂ ਨੂੰ, ਤੇ ਮੰਮੀ ਦੀ ਅੱਖ ਦਾ ਆਪਰੇਟ ਹੋਣਾ ਹੈ, ਤਾਂ ਕਰਕੇ ਅਪਾਇੰਟਮੈਂਟ ਲੈ ਕੇ ਆਵਾਂਗੇ। ਦੇਖਦੇ ਆ ਡਾਕਟਰ ਸਾਹਿਬ ਕੀ ਕਹਿੰਦੇ ਆ ਤੇ ਮਿਲਦੇ ਆ ਜੀ ਬਾਕੀ ਸ਼ਹਿਰ ਜਾ ਕੇ। ਲਓ ਵੀ ਦੋਸਤੋ, ਅਸੀਂ ਚੱਲੇ ਆ ਜੀ ਸ਼ਹਿਰ ਨੂੰ, ਤੁਸੀਂ ਦੇਖ ਸਕਦੇ ਆ। ਤੇ ਸਕੂਟਰੀ ਸਾਡੀ ਹੋ ਰਹੀ ਹੈ ਜੀ ਗਰਮ। ਇੱਧਰ ਨੂੰ ਹੁਣ ਅਸੀਂ ਜਾਵਾਂਗੇ ਸ਼ਹਿਰ ਨੂੰ। ਲਓ ਵੀ ਦੋਸਤੋ, ਅਸੀਂ ਪਹੁੰਚ ਗਏ ਜੀ ਆਪਣੀ ਦੁਕਾਨ ਤੇ। ਤੁਸੀਂ ਦੇਖ ਸਕਦੇ ਆ ਜੀ, ਫਾਦਰ ਸਾਹਿਬ ਬੈਠੇ ਨੇ ਦੁਕਾਨ ਦੇ ਕਾਊਂਟਰ ਤੇ। ਆਹ ਸਾਡੀ ਦੁਕਾਨ ਹੈ ਜੀ, ਤੁਹਾਨੂੰ ਐਡਰੈਸ ਪਹਿਲਾਂ ਵੀ ਦੱਸਿਆ ਸੀ ਦੁਕਾਨ ਦਾ। ਜੇ ਕਿਸੇ ਨੇ ਬਿਜਲੀ ਦਾ ਕੰਮ, ਕੋਈ ਮਿਕਸੀ ਠੀਕ ਕਰਵਾਉਣੀ ਹੈ ਜਾਂ ਪੱਖਾ ਲਵਾਉਣਾ ਹੈ, ਕੋਈ ਫਿਟਿੰਗ ਦਾ ਕੰਮ ਕਰਵਾਉਣਾ ਹੈ ਜੀ, ਤਾਂ ਸਾਡੇ ਨਾਲ ਸੰਪਰਕ ਕਰਿਓ। ਲਓ ਵੀ ਦੋਸਤੋ, ਅਸੀਂ ਪਹੁੰਚੇ ਹਾਂ ਜੀ ਬਰਗਰ ਸ਼ਰਗਰ ਦੇ ਨਾਲ ਬੇਰੀ ਅੱਖਾਂ ਦਾ ਹਸਪਤਾਲ, ਬੇਰੀ eye hospital. ਇੱਥੇ ਕਰਵਾ ਰਹੇ ਹਾਂ ਜੀ ਮੰਮੀ ਦੀ ਅੱਖ ਦਾ ਇਲਾਜ। ਦੇਖਦੇ ਹਾਂ ਡਾਕਟਰ ਕੀ ਕਹਿੰਦਾ। ਦਵਾਈਆਂ ਦਵਾਈਆਂ ਤਾਂ ਪਾਤੀਆਂ ਅੱਖ ਦੇ ਵਿੱਚ, ਤੁਸੀਂ ਦੇਖ ਸਕਦੇ ਆ ਜੀ। ਆ ਖੜੀ ਸਾਡੀ ਰਾਣੀ ਸੁੰਦਰਾ, ਬੇਰੀ eye hospital. ਲਓ ਵੀ ਮਿੱਤਰੋ, ਡਾਕਟਰ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਜੀ ਆਪਣੇ ਨਾਨਕੇ। ਇਹ ਹੈ ਜੀ ਬੰਗੇ ਵਾਲੇ ਨਾਨਕੇ। ਇੱਕ ਦਿਨ ਤੁਹਾਨੂੰ ਦਿਖਾਏ ਸੀ ਨਵੇਂ ਸ਼ਹਿਰ ਵਾਲੇ ਨਾਨਕੇ। ਇੱਥੇ ਸਾਡੇ ਮਾਮਾ ਜੀ ਰਹਿੰਦੇ ਆ ਤੇ ਅਸੀਂ ਪਹੁੰਚ ਗਏ ਆ। ਸਾਡੇ ਫਾਦਰ ਸਾਹਿਬ ਇਹ ਵੀ ਆ ਗਏ ਆ, ਤੁਸੀਂ ਦੇਖ ਸਕਦੇ ਆ। ਅਸੀਂ ਪਹੁੰਚੇ ਹਾਂ ਜੀ ਆਪਣੇ ਮਾਮਿਆਂ ਦੇ ਘਰੇ।
ਨਾਲੇ ਅੱਗੇ ਉਹ ਬੰਦ
ਆ ਉੱਚੇ ਦੇ ਨਾਲ ਰਹਿੰਦੇ ਸੈਣੀ, ਉਹ ਬਹੁਤ ਰੌਣਕ ਜਿਹੀ ਲਾਉਂਦੇ ਆ।
ਹਾਂ।
ਆਹ ਸਾਡੇ ਨਾਲ ਉੱਚੇ ਦੇ ਰਹਿੰਦੇ ਆ।
ਡਿੱਗ ਗਿਆ।
ਇਹ ਆਂਢ ਗੁਆਂਢ ਵਿੱਚ ਜਿੱਦਾਂ ਸਾਰੇ ਘਰ ਪੈ ਜਾਂਦੇ ਆ।
ਲੋ ਵੀ ਦੋਸਤੋ, ਅਸੀਂ ਪਹੁੰਚ ਗਏ ਹਾਂ ਜੀ ਘਰੇ। ਸਾਡਾ ਘਰ ਦੇਖ ਸਕਦੇ ਹੋ ਤੁਸੀਂ। ਤੇ ਸ਼ਹਿਰ ਡਾਕਟਰ ਨੂੰ ਮਿਲੇ ਸੀਗੇ। ਡਾਕਟਰ ਕਹਿੰਦਾ ਕਿ ਸ਼ੁੱਕਰਵਾਰ ਨੂੰ ਆਪਰੇਸ਼ਨ ਕਰ ਦੇਵਾਂਗੇ, ਮੋਤੀਆ ਉਤਰਦਾ ਮਾਤਾ ਦੀ ਅੱਖ ਦਾ। ਤੇ ਦੇਖਦੇ ਆ ਹੁਣ ਸ਼ੁੱਕਰਵਾਰ ਨੂੰ ਹੁੰਦਾ ਜਾਂ ਸ਼ਨੀਵਾਰ ਨੂੰ ਹੁੰਦਾ। ਸ਼ਨੀਵਾਰ ਤਾਂ ਕਰ ਦਿੰਦੇ, ਸ਼ੁੱਕਰਵਾਰ ਜਾਂ ਸੋਮਵਾਰ ਨੂੰ ਕਰਵਾਵਾਂਗੇ। ਦੇਖਦੇ ਹਾਂ ਜੀ, ਹੁਣ ਕਰਾਂਗੇ ਵੀਡੀਓ ਐਡਿਟ ਤੇ ਫੇਰ ਪਾਵਾਂਗੇ YouTube ਤੇ। ਇਹ ਦੇਖਦੇ ਹਾਂ ਜੀ ਕੀ ਬਣਦਾ। ਲਓ ਵੀ ਦੋਸਤੋ, ਅਸੀਂ ਘੁੰਮ ਰਹੇ ਹਾਂ ਜੀ ਆਪਣੀ ਹਵੇਲੀ ਅੱਜ। ਤੇ ਪਹਿਲਾਂ ਗ- ਪ੍ਰੋਗਰਾਮ ਵਿੱਚ ਬੀਜੀ ਸੀਗੇ ਤੇ ਅਸੀਂ ਇੱਕ ਦਿਨ ਕਰਤੀ ਸਪਰੇਅ। ਪਾਪਾ ਸਪਰੇਅ ਲੈ ਕੇ ਸੀ ਬੂਟਿਆਂ ਨੂੰ ਤੇ ਬੂਟੇ ਇਕੱਠੇ ਹੋ ਗਏ। ਉਹ ਨਿਕਲੂ ਜਿਹਾ ਵੀ ਮਰ ਗਿਆ ਵਿਚਾਰਾ। ਮਾਲੀ ਕਹਿੰਦਾ ਕਿ ਤੁਸੀਂ ਪਾਣੀ ਲਾਓ, ਪਾਣੀ ਲਾ ਕੇ ਦੇਖਦੇ ਹਾਂ ਹੁਣ ਜੇ ਦੁਬਾਰਾ ਤੇ ਸਹੀ ਹੋ ਜਾਣ ਤਾਂ। ਤੁਸੀਂ ਦੇਖ ਸਕਦੇ ਆ ਸਾਡੇ ਬੂਟਿਆਂ ਦਾ ਹਾਲ, ਵਿਚਾਰਿਆਂ ਨੂੰ ਕਿਸੇ ਦੀ ਨਜ਼ਰ ਲੱਗ ਗਈ। ਮੈਂ ਵੀਡੀਓ ਪਾਉਂਦਾ ਰਹਿੰਦਾ, ਵੀਡੀਓ ਪਾਉਣ ਦੇ ਚੱਕਰਾਂ 'ਚ ਪਤਾ ਨਹੀਂ ਕਿਸੇ ਦੀ ਨਜ਼ਰ ਲੱਗ ਗਈ। ਉਹ ਉੱਥੇ ਪਾਲਕ ਵੀ ਸੀਗੀ, ਉਹ ਵੀ ਉਹ ਵੀ ਸੌਂ ਗਈ। ਪਿਆਜ਼ ਵੀ ਸਾਡੇ ਸਾਰੇ ਪੀਲੇ ਪੈ ਗਏ। ਪਤਾ ਨਹੀਂ ਦ- ਦਵਾਈ ਰਿਐਕਸ਼ਨ ਕਰ ਗਈ, ਪਤਾ ਨਹੀਂ ਕੀ ਹੋਇਆ। ਇੱਥੇ ਮੇਥੀ ਸੀ, ਇਹ ਵੀ ਵਿਚਾਰੀ ਲੰਮੀ ਪੈ ਗਈ। ਦੇਖ ਦੇਖ ਕੇ ਮਨ ਕੱਚਾ ਕੱਚਾ ਜਿਹਾ ਹੁੰਦਾ ਕਿ ਬੂਟੇ ਇੰਨੇ ਸੋਹਣੇ ਸੀਗੇ, ਸਾਰੇ ਬੇਕਾਰ ਜਿਹੇ ਹੋ ਗਏ। ਉਹਦਾ ਆਲੂਆਂ ਦੇ ਬੂਟੇ ਤਾਂ ਸਹੀ ਹੋ ਗਏ, ਤੁਹਾਨੂੰ ਇੱਕ ਦਿਨ ਦਿਖਾਇਆ ਸੀ। ਆਹ ਦੇਖੋ ਜੀ, ਆਲੂਆਂ ਦੇ ਬੂਟੇ ਨੂੰ ਫੁੱਲ ਨਿਕਲਿਓ ਤੇ ਟਾਵੇਂ ਟਾਵੇਂ ਨਿਕਲੇ, ਹੋਰ ਵੀ ਉਹ ਨਿਕਲੇ ਆ ਤੇ ਹੋਰ ਵੀ ਕਈ ਹੈਗੇ ਫੁੱਲ। ਤੇ ਹਲਦੀ ਵੀ ਲਾਪੇ ਡਿੱਗਣ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਪੈ ਗਏ ਲੰਮੀ। ਇਹ ਹੌਲੀ ਹੌਲੀ ਕਰਕੇ ਸਾਰੇ ਡਿੱਗਣ, ਜਦੋਂ ਜਦੋਂ ਸਿਆਲ ਆਈ ਜਾਣਾ ਉਦੋਂ ਉਦੋਂ ਹਲਦੀ ਵੀ ਡਿੱਗੀ ਜਾਣੀ ਆ। ਤੇ ਇੱਥੇ ਸਾਡੀਆਂ ਬਿੱਲੀਆਂ ਲੜ ਪਈਆਂ। ਆਹ ਦੇ ਇੱਥੇ ਬਿੱਲੀਆਂ ਲੜ ਗਈਆਂ, ਪਤਾ ਨਹੀਂ ਕੀ ਹੋਇਆ ਇਹਨਾਂ ਨੂੰ। ਇਹ ਆਪਸ ਵਿੱਚ ਲੜਦੀਆਂ ਰਹਿੰਦੀਆਂ, ਸਾਡੀ ਸਬਜ਼ੀ ਖਰਾਬ ਕਰਦੀਆਂ ਰਹਿੰਦੀਆਂ। ਤੇ ਬਾਕੀ ਦੇਖਦੇ ਹਾਂ ਜੀ ਹੁਣ ਕੀ ਬਣਦਾ। ਹੋਰ ਜੀ ਘਰ ਜਾ ਕੇ ਮਿਲਦੇ ਆ ਤੁਹਾਨੂੰ, ਦੇਖਦੇ ਆ। ਤੇ ਪਹਿਲੇ ਕਈ ਦਿਨਾਂ ਤੋਂ ਮੈਂ ਬਲੌਗ ਨਹੀਂ ਪਾਏ, ਉਹ ਟਾਈਮ ਅੱਗੇ ਪਿੱਛੇ ਵੀ ਹੋ ਸਕਦਾ ਆ ਤੇ ਨਹੀਂ ਵੀ ਪੈ ਸਕਦਾ। ਜਿੱਦਾਂ ਹੁਣ ਮੈਂ ਬਲੌਗ ਪਾਇਆ ਸੀ ਪਿਛਲਾ ਪ੍ਰਭਾਤ ਫੇਰੀ ਵਾਲਾ, ਪਹਿਲੀ ਪ੍ਰਭਾਤ ਫੇਰੀ ਵਾਲਾ ਪਾਤਾ, ਫਿਰ ਗੈਪ ਪੈ ਗਿਆ, ਫਿਰ ਦੂਜੀ ਪ੍ਰਭਾਤ ਫੇਰੀ ਵਾਲਾ ਪੈ ਗਿਆ। ਇੱਦਾਂ ਫਿਰ ਜਿੱਦਣ ਲਾਈਵ ਕਰੀਦਾ ਉਦਣ ਗੈਪ ਵੀ ਪੈ ਜਾਂਦਾ। ਫਿਰ ਪ੍ਰੋਗਰਾਮ ਤੋਂ ਬਾਅਦ ਥੱਕ ਗਏ, ਕੋਈ ਬਲੌਗ ਨਹੀਂ ਬਣਿਆ ਤੇ ਉਹ ਵੀ ਕੰਮ ਰਹਿ ਗਿਆ ਵਿੱਚ ਹੀ। ਤੇ ਪਹਿਲਾਂ ਬੜਾ ਸੋਹਣਾ ਮੈਂ ਡੇਲੀ ਬਲੌਗ ਪਾਉਂਦਾ ਸੀਗਾ, ਮੈਂ ਘੱਟੋ ਘੱਟ ਵੀ ਇਕੱਤੀ ਬੱਤੀ ਬਲੌਗ ਮੈਂ ਡੇਲੀ ਪਾਏ ਬਿਨਾਂ ਨਾਗੇ ਤੋਂ। ਹੁਣ ਪ੍ਰੋਗਰਾਮ ਚੱਲ ਪਏ, ਨਾਗੇ ਪੈ ਗਏ, ਫੋਨ ਫਾਨ ਲਾਈਵ ਤੇ ਚੱਲਦੇ ਸੀਗੇ ਤਾਂ ਪਤਾ ਨਹੀਂ ਲੱਗਾ ਕਿ ਕਿੱਦਾਂ ਹੋ ਗਿਆ ਸਾਰਾ ਤੇ ਨਾਗੇ 'ਚ ਪੈ ਗਏ। ਹੁਣ ਮੈਂ ਦੁਬਾਰਾ ਤੋਂ ਸੀਰੀਜ਼ ਸ਼ੁਰੂ ਕਰੂੰਗਾ ਤੇ ਡੇਲੀ ਵਲੋਗਾਂ ਵਾਲੀ, ਦੇਖਦੇ ਆ ਜੀ ਕੀ ਬਣਦੀ ਆ। ਬਾਕੀ ਅੱਜ ਹਸਪੀਟਲ ਜਾ ਕੇ ਆਏ ਆ, ਮੰਮੀ ਦੇ ਅੱਖਾਂ ਦਿਖਾ ਕੇ ਲੈ ਕੇ ਆਏ ਆ ਤੇ ਉਹ ਡਾਕਟਰ ਕਹਿੰਦਾ ਕਿ ਜਦੋਂ ਮਰਜ਼ੀ ਅੱਖ ਬਣਵਾ ਲਿਓ ਆਪਣੀ, ਉਹ ਅੱਖ ਦਾ ਆਪਰੇਸ਼ਨ ਹੋਣਾ ਆ, ਮੋਤੀਆ ਉਤਰਦਾ ਆ। ਤੇ ਬਾਕੀ ਦੇਖਦੇ ਆ ਹੁਣ ਕੀ ਬਣਦਾ।
ਵੀ ਦੋਸਤੋ, ਸ਼ਾਮ ਦਾ ਹੋ ਗਿਆ ਹੈ ਸਮਾਂ, ਵਲੋਗ ਚੱਲ ਰਿਹਾ ਆ ਨਾਲੋਂ ਨਾਲ, ਤੇ ਸਾਡੇ ਕੋਲ ਇੱਕ ਹੈਗਾ ਥੈਲਾ, ਇਹਦੇ ਵਿੱਚ ਫੜਿਆ ਸੀ ਇੱਕ ਸ਼ਿਕਾਰੀ। ਹਾਂਜੀ, ਅਸੀਂ ਹੈ ਨਾ ਫੜੀ ਆ ਚੂਹੀ, ਇਹਨੂੰ ਅਸੀਂ ਮਾਰਨਾ ਨਹੀਂ ਹੈਗਾ, ਇਹਨੂੰ ਅਸੀਂ ਛੱਡਾਂਗੇ ਬਈ ਦੇ ਕੋਲ। ਸਾਡੇ ਮੁਹੱਲੇ 'ਚ ਜਦੋਂ ਸੱਪ ਵੀ ਆ ਜਾਂਦਾ, ਅਸੀਂ ਉਹਨੂੰ ਮਾਰਦੇ ਨਹੀਂ, ਬਈ ਦੇ ਵਿੱਚ ਜਾਂ ਬਈ ਦੇ ਕੋਲ ਛੱਡ ਦਿੰਦੇ ਆ, ਤੇ ਬਈ ਦੇ ਵਿੱਚ ਹੀ ਛੱਡੀ ਦਾ ਤਾਂ ਕਿ ਬਾਹਰ ਨਾ ਨਿਕਲ ਸਕੇ। ਇਹਨੂੰ ਵੀ ਦੇਖਦਾ ਜੀ ਬਈ ਦੇ ਵਿੱਚ ਹੀ ਛੱਡੂੰਗਾ ਕਿ ਕੋਈ ਉਹ ਨਾ ਕਰੇ, ਕਿਸੇ ਨੂੰ ਨੁਕਸਾਨ ਨਾ ਹੋਵੇ ਤੇ ਇਹਦੀ ਜਾਨ ਨਾ ਜਾਵੇ। ਆ ਦੋਸਤੋ, ਪੰਚਾਇਤ ਨੇ ਨਾ ਇੱਥੇ ਬੋਰਡ ਲਾਇਆ ਸੀ, ਤੇ ਪਹਿਲਾਂ ਲੋਕ ਇੱਥੇ ਕਚਰਾ ਸਿੱਟਦੇ ਹੁੰਦੇ ਸੀਗੇ ਕੁਟੀ ਵਾਲੇ ਰਾਹ 'ਚ, ਤੇ ਪੰਚਾਇਤ ਨੇ ਬੋਰਡ ਲਾਇਆ ਕਿ ਇੱਥੇ ਲਿਖ ਕੇ ਲਾਣਾ ਆ ਕਿ ਇੱਥੇ ਕੋਈ ਕਚਰਾ ਨਾ ਸਿੱਟੋ। ਉਸ ਵੇਲੇ ਐਨ ਜੇਸੀਬੀ ਲਿਆ ਕੇ ਪੂਰੀ ਸਫਾਈ ਕਰਤੀ, ਪਰ ਪਿੰਡ ਦੇ ਲੋਕ ਫੇਰ ਵੀ ਨਹੀਂ ਹਟਦੇ। ਆਹ ਤੇ ਚੱਲ ਕਚਰਾ ਸਿੱਟਿਆ, ਦੂਜਾ ਭਰਤੀ ਲਈ, ਪਰ ਭਰਤੀ ਤੋਂ ਇਲਾਵਾ ਤੁਸੀਂ ਦੇਖ ਸਕਦੇ ਆ ਇੱਥੇ ਆਹ ਕੂੜਾ, ਇਹਦਾ ਕੀ ਇਲਾਜ ਕੀਤਾ ਜਾਵੇ ਇੱਥੇ। ਆਹ ਤੁਸੀਂ ਦੇਖੋ ਜੀ, ਉਹ ਬੜੀ ਵਧੀਆ ਜਗ੍ਹਾ ਬਣਾਈ ਆ ਉਧਰ ਪਿਛਲੇ ਪਾਸੇ, ਉੱਥੇ ਜਗ੍ਹਾ ਖੱਡੇ ਕੱਢੇ ਹੈਗੇ, ਜਿੰਨੇ ਕਚਰਾ ਹੁੰਦਾ ਸਾਰਾ ਉੱਥੇ ਸਿੱਟੋ। ਉਹ ਪਿੱਛੇ ਪੰਚਾਇਤ ਸਰਕਾਰ ਵੱਲੋਂ ਕੂੜਾ ਸਿੱਟਣ ਨੂੰ ਵੀ ਬਣਾਇਆ ਹੋਇਆ ਸਾਰਾ ਡੰਪ, ਤੇ ਫਿਰ ਵੀ ਪਿੰਡ ਦੇ ਲੋਕ ਸੁਣਦੇ ਨਹੀਂ ਕਿਸੇ ਦੀ, ਤੇ ਇੱਥੇ ਕਚਰਾ ਸਿੱਟ ਦਿੰਦੇ ਆ। ਹੁਣ ਆਹ ਲਿਫਾਫੇ ਆ, ਲਿਫਾਫੇ ਦਾ ਬੰਦਾ ਕਿਆ ਕਰੂ, ਇਹ ਗਲਨੇ ਕਿਤੇ, ਜੇ ਪਿੱਛੇ ਹੋਵੇ ਤਾਂ ਬੰਦਾ ਅੱਗ ਉੱਗ ਲਾ ਦਿੰਦਾ, ਤੁਸੀਂ ਦੇਖ ਸਕਦੇ ਆ। ਤੇ ਕਿਆ ਕੁਛ ਨਹੀਂ ਬਣਦਾ ਇੱਥੇ। ਹਲੇ ਇਹ ਬੋਰਡ ਲਿਖਣ ਨੂੰ ਪਿਆ ਆ ਕਿ ਇੱਥੇ ਕਚਰਾ ਨਾ ਸੁੱਟੋ, ਲੋਕਾਂ ਨੇ ਪਹਿਲੇ ਕਚਰਾ ਸਿੱਟ ਸਿੱਟ ਕੇ ਜਗ੍ਹਾ ਫੇਰ ਭਰਤੀ। ਇਸ ਤੋਂ ਬਾਅਦ ਤੇ ਆਹ ਦੇਖ ਸਕਦੇ ਲਓ ਜੀ ਇੱਧਰਲੇ ਪਾਸੇ,
Hello guys, hello guys, hello hello guys.
ਜੇ ਡਿੱਗ ਗਿਆ ਨਾ ਚੱਕਣਾ ਮੈਂ ਵੀ ਨਹੀਂ। ਅੱਛਾ,
ਮੈਂ ਨਹੀਂ ਡਿੱਗਣਾ।
ਆਹ ਦੇਖ ਲੈ, ਰਣਵੀਰ ਵੀ ਗਾਇਸ ਗਾਇਸ ਕਰਦਾ ਸੀ, ਉਹ ਦੇਖ ਲੈ ਕਿੱਦਾਂ ਡਿੱਗਿਆ।
Live show, live show.
ਇੱਧਰ ਤੂੰ ਡੇ ਭਰਾ ਛੱਡ ਕੇ ਚਲਾਉਣ ਲੱਗੇ ਵਾਂ। ਕੋਈ ਨਾ, ਮੈਂ ਪਾਣਾ, ਮੈਂ ਮੈਂ ਚੂਹੀ ਸੱਟ ਗਿਆ, ਚੂਹੀ ਆ ਗਈ ਸੀ ਘਰੇ ਗੁਆਂਢੀਆਂ ਦੇ। ਚੱਲ ਗਰਾਊਂਡ ਚੱਲਾਂ, ਚਲੋ ਫੇ। ਆਹ ਦੇਖ ਸਕਦੇ ਆ ਜੀ।
ਗੇੜਾ ਮਾਰਨ ਲੱਗਣਾ, ਗੇੜਾ ਮਾਰਨ ਚੱਲਾਂ।
ਕੀ ਹੈ, ਖੇਡ ਵੀ ਲਿਆ ਕਰੋ ਕਦੇ, ਮੋਟਾ ਹੋਈ ਜਾਂਦਾ।
ਕੱਲ ਨੂੰ, ਕੱਲ ਨੂੰ।
ਕੱਲ੍ਹ ਨੂੰ ਖੇਡਣਾ ਫਿਰ, ਅੱਜ ਕਾਹਦੇ ਗੇੜਾ ਮੈਂ ਚੱਲਾਂ।
ਅੱਜ ਯਾਰ ਲੇਟ ਹੋ ਗਿਆ।
ਠੀਕ ਆ। ਆਹ ਦੇਖ ਸਕਦੇ ਆ ਜੀ ਤੁਸੀਂ, ਆਹ ਬਈ ਲੰਘਦੀ ਆ ਕੋਲੋਂ, ਤੇ ਪਿੰਡ ਦੇ ਲੋਕਾਂ ਨੇ ਇੱਥੇ ਵੀ ਕਚਰਾ ਸਿੱਟਤਾ। ਦੱਸ ਜੇ ਜਗ੍ਹਾ ਬਣਾਈ ਹੋਆ ਤਾਂ ਕਚਰਾ ਕਾਹਨੂੰ ਏਦਾਂ ਫੈਲਾਉਂਦੇ ਆ। ਤੇ ਆਹ ਵੀ ਜਗ੍ਹਾ ਕਚਰਾ ਸਿੱਟੇ ਹੋਆ, ਤੇ ਇੱਧਰ ਵੀ ਕਚਰਾ ਸਿੱਟਤਾ, ਤੇ ਇੱਧਰ ਵੀ ਕਚਰਾ ਸਿੱਟਤਾ, ਸਾਰੇ ਪਾਸੇ ਕਚਰਾ ਕਚਰਾ ਕੀਤਾ ਪਿਆ। ਇਹ ਪਿੰਡ ਦੀ ਐਂਟਰੀ ਆ, ਕੁਟੀਆਂ ਨੂੰ ਜਾਣ ਵਾਲਾ ਰਾਹ ਆ। ਜੇ ਕੋਈ ਦੇਖੂਗਾ ਓਪਰਾ ਬੰਦਾ ਪਿੰਡ ਜਾ ਕੇ ਤਾਂ ਕਿਆ ਕਹੂਗਾ।
ਪਿੰਡ ਵਾਲੇ ਕੋਈ ਸੋਚਦੇ ਨਹੀਂ ਕਿ ਜਾਂ ਜਗ੍ਹਾ ਬਣਾਈ ਹੋਆ ਪੰਚਾਇਤ ਨੇ ਕਚਰਾ ਸਿੱਟਣ ਨੂੰ, ਬੰਦਾ ਉੱਧਰ ਸਿੱਟ ਲਵੇ। ਆਹ ਤੁਸੀਂ ਦੇਖ ਸਕਦੇ ਹੋ, ਲਓ ਜੀ, ਆ ਆ ਉੱਪਰੇ ਬਈ ਤੇ ਰੋਡ ਦੇ ਨਾਲ ਹੀ ਲਿਫਾਫੇ ਸਿੱਟੇ ਹੋਏ ਆ। ਦੇਖੋ ਜੀ ਕਚਰਾ, ਲੋਕੀ ਕੁਛ ਨਹੀਂ ਸੁਣਦੇ। ਆ ਦੇਖੋ ਜੀ ਕਚਰਾ। ਇਹ ਸਾਰਾ ਕੰਮ ਪੰਚਾਇਤ ਦਾ ਥੋੜੀ ਆ, ਲੋਕੀ ਇਹਨੂੰ ਆਪ- ਲੋਕਾਂ ਨੂੰ ਆਪਣੇ ਆਪ ਨੂੰ ਵੀ ਚਾਹੀਦਾ ਕਿ ਅਸੀਂ ਕਚਰਾ ਨਾ ਸਿੱਟੀਏ ਰੋਡ ਤੇ, ਕਿ ਸਾਡਾ ਪਿੰਡ ਆ, ਅਸੀਂ ਇਹਨੂੰ ਪਿੰਡ ਨੂੰ ਸੁਧਾਰ ਲਈਏ। ਆਹ ਦੇਖੋ ਜੀ ਕਚਰਾ। ਲੋ ਵੀ ਦੋਸਤੋ, ਸਮਾਂ ਹੋ ਗਿਆ ਜੀ ਰਾਤ ਦਾ, ਤੁਸੀਂ ਦੇਖ ਸਕਦੇ ਆ ਹਨੇਰਾ ਹੋਇਆ ਪਿਆ ਤੇ ਅਸੀਂ ਖਾਣ ਲੱਗੇ ਜੀ ਚੁੱਲ੍ਹੇ 'ਚ ਰੱਖ ਕੇ ਰੋਟੀ ਕੜਾਕੇ ਕੜਕ ਜੀ ਕਰਕੇ। ਤੇ ਸਬਜ਼ੀ ਬਚ ਗਈ ਸੀ, ਅਸੀਂ ਡੋਂਗਾ ਹੀ ਲੈ ਲਿਆ। ਤੇ ਆ ਸਾਡੇ ਰੋਟੀਆਂ ਦਾ ਛਾਪਾ ਪਿਆ, ਆ ਸਾਡੀ ਸਬਜ਼ੀ ਪਈ, ਆ ਪਲੇਟ ਪਈ, ਤੇ ਆ ਸਾਡਾ ਚੁੱਲ੍ਹਾ, ਇਹ 'ਚ ਰੋਟੀ ਬਣਾਈ ਸੀ। ਤੇ ਹੁਣ ਅਸੀਂ ਕੜਕ ਕੜਕ ਐ ਰੜਦੀ ਰੜਦੀ ਗਰਮ ਗਰਮ ਰੋਟੀ ਖਾਣੀ ਆ। ਤੇ ਕਿਵੇਂ ਲੱਗਾ ਜੀ ਅੱਜ ਦਾ ਬਲੌਗ, ਕਮੈਂਟਾਂ ਜ਼ਰੂਰ ਦੱਸਿਓ। ਜਿਹੜੇ ਪਹਿਲਾਂ ਬਲੌਗਾਂ ਲਈ ਗੈਪ ਪੈ ਗਿਆ, ਉਹਦੇ ਲਈ ਜੀ ਮਾਫੀ ਮੰਗਦੇ ਆ। ਹੁਣ ਉਮੀਦ ਆ ਕਿ ਹੁਣ ਨਹੀਂ ਪੈਂਦਾ ਗੈਪ, ਲਗਾਤਾਰ ਹੀ ਬਲੌਗ ਆਉਗੇ। ਤੇ ਨਵੇਂ ਨਵੇਂ ਬਲੌਗ ਦੇਖਣ ਲਈ, ਖੱਪ ਖਾਨਾ ਦੇਖਣ ਲਈ Karanblog ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਸਾਡੇ ਲਾਈਵ ਪ੍ਰੋਗਰਾਮ ਦੇਖਣੇ ਆ ਤਾਂ ਪਿੰਡ ਪੱਲੀ ਉੱਚੀ ਲਾਈਵ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ, ਮਿਲਦੇ ਆ ਜੀ ਅਗਲੇ ਬਲੌਗ ਵਿੱਚ।